Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਪਿਛਲੇ ਦਿਨੀ ਜੋ ਇੱਕ ਔਰਤ ਵੱਲੋਂ ਮਿੱਟੀ ਦਾ ਤੇਲ ਪਾ ਕੇ ਅੱਗ ਲਗਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਇਸ ਦੇ ਸਬੰਧ ਵਿੱਚ ਪੁਲਿਸ ਵੱਲੋਂ ਪਰਿਵਾਰ ਦੇ ਤਿੰਨ ਮੈਂਬਰਾਂ ਖਿਲਾਫ ਪਰਚਾ ਦਰਜ ਕੀਤਾ ਗਿਆ। ਲੇਕਿਨ ਅੱਜ ਉਸ ਮਾਮਲੇ ਵਿੱਚ ਇੱਕ ਨਵਾਂ ਮੋੜ ਆ ਗਿਆ, ਜਦੋਂ ਮ੍ਰਿਤਕ ਔਰਤ ਦੇ ਪਤੀ ਵੱਲੋਂ ਅੱਜ ਇੱਕ ਪ੍ਰੈਸ ਮੀਟਿੰਗ ਕੀਤੀ ਗਈ, ਜਿਸ ਵਿੱਚ ਉਸਨੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਝੂਠ ਦੱਸਦੇ ਹੋਏ ਕਿਹਾ ਕਿ ਮੇਰੇ ਸਹੁਰਿਆਂ ਵੱਲੋਂ ਜੋ ਮੇਰੇ ਅਤੇ ਮੇਰੇ ਭਰਾ ਭਰਜਾਈ ਤੇ ਮੇਰੀ ਪਤਨੀ ਨੂੰ ਮਾਰਨ ਦੇ ਇਲਜ਼ਾਮ ਲਗਾਏ ਗਏ ਹਨ, ਉਹ ਬਿਲਕੁਲ ਝੂਠੇ ਹਨ। ਮੇਰੀ ਪਤਨੀ ਵੱਲੋਂ ਆਤਮ ਹੱਤਿਆ ਕਰਨ ਦੇ ਪਿੱਛੇ ਕੁਝ ਹੋਰ ਹੀ ਕਾਰਨ ਸੀ, ਜਿਸ ਦੀ ਜਾਣਕਾਰੀ ਮੇਰੇ ਸਹੁਰਿਆਂ ਨੂੰ ਵੀ ਸੀ, ਜਿਸ ਕਾਰਨ ਮੇਰੇ ਸਹੁਰੇ ਨੇ ਕਿਹਾ ਸੀ ਕਿ ਤੂੰ ਸਾਡੀ ਬੇਟੀ ਦਾ ਇਲਾਜ ਕਰਾ, ਅਸੀਂ ਤੇਰੇ ਉੱਤੇ ਕੋਈ ਗੱਲ ਨਹੀਂ ਆਣ ਦਵਾਂਗੇ। ਇਹ ਸਾਰੀ ਗੱਲਬਾਤ ਦੀ ਰਿਕਾਰਡਿੰਗ ਮੇਰੇ ਮੋਬਾਈਲ ਵਿੱਚ ਵੀ ਮੌਜੂਦ ਹੈ। ਅੱਜ ਮੈਂ ਪੁਲਿਸ ਅੱਗੇ ਪੇਸ਼ ਹੋਣ ਜਾ ਰਿਹਾ ਹਾਂ, ਲੇਕਿਨ ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਹਾਂਜੀ ਵੀਰ ਜੀ, ਨਾਮ ਕੀ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ।
ਹਾਂਜੀ, ਪਿਛਲੇ ਦਿਨੀ ਜੋ ਤੁਹਾਡੀ ਵਾਈਫ ਵੱਲੋਂ ਤੇਲ ਪਾ ਕੇ ਆਤਮ ਹੱਤਿਆ ਕੀਤੀ ਗਈ ਸੀ, ਉਹਦੇ ਬਾਰੇ ਕੀ ਕਹਿਣਾ ਚਾਹਤੇ ਹੋ?
ਵੇਖੋ ਸਾਹਿਬ ਜੀ, ਪਹਿਲਾਂ ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ ਆ, ਕੋਈ ਗੱਲਬਾਤ ਨਹੀਂ, ਇਹੋ ਜਿਹੀ ਕੋਈ ਚੱਕਰ ਨਹੀਂ। ਮੈਂ ਉਹ ਮੇਰਾ ਮਤਲਬ ਕਿ ਉਹਦਾ ਨਾ ਮਤਲਬ ਕਿਸੇ ਮੁੰਡੇ ਨਾਲ ਗੱਲਬਾਤ ਸੀ ਅਤੇ ਉਹ ਮੈਨੂੰ ਥੋੜ੍ਹੇ ਦਿਨਾਂ ਤੋਂ ਪਤਾ ਲੱਗ ਗਿਆ ਸੀ ਅਤੇ ਮੈਂ ਉਹ ਉਹਦੇ ਉਹਨੂੰ ਪੁੱਛਦਾ ਹਾਂ ਕਿ ਆਹ ਨੰਬਰ ਕਿਹਦਾ, ਮੈਨੂੰ ਦੱਸਦੀ ਨਹੀਂ ਸੀ। ਅਤੇ ਮੈਂ ਕਿਹਾ ਚੱਲ ਤੈਨੂੰ ਮੈਂ ਲੈ ਕੇ ਜਾਵਾਂਗਾ ਤੇਰੇ ਮਾਂ ਪਿਓ ਕੋਲ ਅਤੇ ਉੱਥੇ ਦੱਸਾਂਗਾ, ਉਹਨਾਂ ਨਾਲ ਗੱਲਬਾਤ ਕਰਾਂਗਾ। ਅਤੇ ਮੇਰੇ ਨਾਲ ਲੜੀ ਏ, ਝਗੜੀ ਏ, ਇਸੇ ਗੱਲ ਤੋਂ ਉਹਨੇ ਉੱਤੇ ਆਣ ਕੇ, ਅਸੀਂ ਥੱਲੇ ਹਾਂ, ਅਤੇ ਆਪਣੇ ਉੱਤੇ ਤੇਲ ਪਾ ਕੇ ਉਹਨੇ ਅੱਗ ਲਾ ਲਈ ਹੈ ਜੀ। ਅਸੀਂ ਕੁਝ ਨਹੀਂ ਕੀਤਾ। ਸਾਡੇ ਭਰਾ ਭਰਜਾਈ ਨੂੰ ਬੇਗੁਨਾਹ ਨੇ, ਉਹ ਤੇ ਸਾਡੇ ਤੋਂ ਵੱਖਰੇ ਰਹਿੰਦੇ ਆ, ਉਹ ਤੇ ਲੜਾ ਸਾਡੇ ਨਾਲ ਬੋਲਚਾਲ ਹੀ ਹੈ ਨਹੀਂ ਆ, ਉਹ ਤੇ ਇਨਸਾਨੀਅਤ ਦੇ ਨਾਤੇ ਆਏ ਆ। ਇਹ ਇਹਨੂੰ ਨਾਲ ਲੈ ਲੈ ਕੇ ਤੇ ਹਸਪੀਟਲ ਲੈ ਕੇ ਗਏ ਆ ਬਟਾਲੇ ਵੀ, ਮਤਲਬ ਕਿ ਉੱਥੇ ਹਸਪੀਟਲ ਦੇ ਵਿੱਚ ਉਹਨਾਂ ਨੇ ਨਾਲ ਹੀ ਰਹੇ ਨੇ, ਉਹਨਾਂ ਨੇ ਇਲਾਜ ਕਰਾਉਣ ਦੇ ਸੀ। ਅਸੀਂ ਉੱਥੇ ਮਤਲਬ ਕਿ ਕੁੜੀ ਨੇ ਕਿਹਾ ਵੀ ਹੈ ਕਿ ਮੈਂ ਖੁਦ ਕੀਤਾ ਹੈ ਕਿ ਮੇਰੇ ਇਹ 'ਚ ਮੇਰੇ ਘਰ ਵਾਲੇ ਦਾ ਕੋਈ ਕਸੂਰ ਨਹੀਂ ਆ। ਫਿਰ ਉਹਨਾਂ ਨੇ ਸਾਨੂੰ ਅੰਮ੍ਰਿਤਸਰ ਭੇਜਤਾ, ਅ- ਅੰਮ੍ਰਿਤਸਰ ਲੈ ਕੇ ਗਏ, ਅੰਮ੍ਰਿਤਸਰ ਵੀ ਅ, ਮਤਲਬ ਕਿ ਅਸੀਂ ਇਲਾਜ ਕਰਾਉਂਦੇ ਹਾਂ ਤੇ ਇਹਦੇ ਪਿਓ ਨੇ ਆਣ ਕੇ ਝੂਠਾ ਪਰਚਾ ਮੇਰੇ ਤੇ ਕਰਾਤਾ। ਚਲੋ ਮੈਂ ਅੰਦਰ ਹੋ ਗਿਆ, ਫਿਰ ਇਹਨਾਂ ਨੇ ਮੈਨੂੰ ਛਡਾਇਆ। ਜੇ ਮੈਂ ਕਸੂਰਵਾਰ ਹੁੰਦਾ, ਇਹਦਾ ਪਿਓ ਮੈਨੂੰ ਛਡਾਉਂਦਾ ਕਿਉਂ? ਸਾਰਾ ਖਰਚਾ ਮੈਂ ਕੀਤਾ, ਡੇਢ ਦੋ ਲੱਖ ਰੁਪਏ ਮੈਂ ਖ- ਖਰਚ ਕੀਤਾ, ਮੇਰੇ ਕੋਲ ਬਿੱਲ ਵੀ ਹੈਗਾ, ਮੇਰੇ ਕੋਲ ਸਬੂਤ ਵੀ ਹੈਗਾ। ਇਹਦਾ ਪਿਓ ਮੈਨੂੰ ਕਹਿੰਦਾ ਸੀ ਕਿ ਤੇਰੇ ਤੇ ਕੋਈ ਐਕਸ਼ਨ ਨਹੀਂ ਹੋਊਗਾ, ਕੋਈ ਕੁਝ ਨਹੀਂ ਹੋਊਗਾ। ਮੈਂ ਰਿਕਾਰਡ ਕੀਤੀ ਉਹਦੀ ਗੱਲ ਦੀ ਗੱਲ, ਕਿਉਂਕਿ ਮੈਨੂੰ ਪਤਾ ਸੀ ਇਹਨੇ ਝੂ ਇਹ- ਇਹਨਾਂ ਨੇ ਮੁੱਕਰ ਜਾਣਾ।
ਸਾਹਿਬ ਜੀ, ਆ ਵੇਖੋ, ਸ- ਮੈਂ ਰਿਕਾਰਡਿੰਗ ਰੱਖੀ ਆ, ਆ ਲਓ ਸੁਣੋ ਰਿਕਾਰਡਿੰਗ ਜੀ।
ਕਰਾਂਗੇ।
ਨਹੀਂ ਨਹੀਂ ਕਰਨਾ ਕੋਈ ਕੇਸ ਕੂਸ ਨਹੀਂ ਦਾ, ਕੋਈ ਨਹੀਂ ਹੋਏਗਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਤੈਨੂੰ ਕੋਈ।
ਉਹ ਤੇ ਡੈਡੀ ਉੱਥੇ ਤੁਸੀਂ ਕਹੋਗੇ ਤਾਂ ਹੀ ਆ ਨਾ, ਇਦਾਂ ਇਦਾਂ ਕਿਹਾ ਕੀ ਹੋਣਾ ਡੈਡੀ?
ਕੋਈ ਆਹੀ ਉਹ ਮੇਰੀ ਗੱਲ ਸੁਣ, ਜਦੋਂ ਤੈਨੂੰ ਮੈਂ ਕਿਹਾ ਮੈਂ ਜੇ ਗੁੰਡਾ, ਮੈਂ ਤੈਨੂੰ ਗੱਲ ਦੱਸਾਂ, ਰਸਪਾਲ ਤੇ ਹੁਣ ਵੀ ਇਹੋ ਗੱਲ ਹੋਈ ਸਾਰੇ ਹੁੰਦੇ ਰਸਪਾਲ ਨੇ ਜ਼ਿੰਮੇਵਾਰੀ ਤੇ ਤੇ ਕੋਈ ਕੇਸ ਨਹੀਂ ਹੁੰਦਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਨਹੀਂ ਤੇ ਕੇਸ ਨਹੀਂ ਹੁੰਦਾ ਤੇ ਉਹ।
ਆ ਆ ਸਾਹਿਬ ਜੀ ਸੁਣ ਲਿਆ ਜੇ, ਇਹ ਇਹ ਮੇਰਾ ਸਾਂਢੂ ਜਿਹੜਾ ਪਾਲ ਆ, ਉਹਨੂੰ ਵੀ ਪਤਾ ਹੈ ਕਿ ਇਹ ਮੈਂ ਬੇਗੁਨਾਹ ਹਾਂ ਤੇ ਮਤਲਬ ਕਿ ਉਹ ਉਹ ਉਹਨੇ ਵੀ ਬ- ਬ- ਹਾਂਜੀ ਮੈਂ ਹਾਂ- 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 ਹਾਂਜੀ ਹਾਂਜੀ ਇਹਨਾਂ ਇਹ ਮੈਂ ਇਲਾਜ ਦੌਰਾਨ ਤੱਕ ਉੱਥੇ ਰਿਹਾ, ਹਸਪੀਟਲ ਵੀ ਰਿਹਾ, ਉਹ- ਉੱਥੇ ਇਹਦੇ ਲਾਗੇ ਸਾਰਾ ਖਰਚਾ ਮੈਂ ਕੀਤਾ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਕਿ ਇਹਦੇ ਪਿਓ ਨੂੰ ਸਭ ਪਤਾ ਸੀ ਕਿ ਬੇਗੁਨਾਹ ਹੈਗੇ ਨੇ, ਤੇ ਫਿਰ
ਬਾਅਦ ਚ ਇਹਨਾਂ ਨੇ ਜਦੋਂ ਹੋ ਗਈ ਹੈ ਤੇ ਇਹਨਾਂ ਨੇ ਝੂਠਾ ਪਰਚਾ ਜੀ ਸਾਹਿਬ ਜੀ ਮੇਰੇ ਤੇ ਕਰਾਤਾ।
ਉਹ ਤੁਹਾਡੇ ਭਰਾ ਭਰਜਾਈ ਨੂੰ ਕਿਉਂ ਵਿੱਚ ਲਿਆ ਗਿਆ?
ਬਿਲਕੁਲ ਜੀ, ਉਹ ਵੇਖੋ ਜੀ, ਉਹ ਕੋਈ ਇਨਸਾਨ ਜਦੋਂ ਅ, ਉਹਨਾਂ ਨੂੰ ਪਤਾ ਲੱਗਾ ਕਿ ਇਹ ਇਹਨੇ ਇਦਾਂ ਕੀਤਾ ਹੈ, ਉਹ ਮਦਦ ਵਾਸਤੇ ਮੇ- ਮੇਰੇ ਨਾਲ ਹੈਲਪ ਵਾਸਤੇ ਆਏ ਕਿ ਚੱਲ ਇਹ ਉੱਥੇ ਲੋੜ ਪੈਣੀ ਆ ਜਾਂ ਕੁਝ ਵੀ ਆ, ਇਹਨੂੰ ਨਾਲ ਖੜਿਆ ਹੈ।
ਇਹ ਤੁਹਾਡਾ ਵਿਆਹ ਪਹਿਲਾ ਜਾਂ ਦੂਜਾ ਵਾ?
ਇਹ ਮੇਰਾ ਦੂਜਾ ਵਿਆਹ, ਮੇਰਾ ਮ- ਮੇਰਾ ਪ- ਪਹਿਲਾ ਵਿਆਹ ਹੈ, ਮੇਰੀ ਬੇਟੀ ਹੈ ਇੱਕ ਵੱਡੀ, ਤੇ ਚਲੋ ਉਹ ਉਹ ਥੋੜੀ ਕੋਈ ਗੱਲਬਾਤ ਹੋ ਗਈ ਸੀ, ਸਾਡਾ ਛੱਡ ਛਡਾ ਹੋ ਗਿਆ ਸੀ। ਮੈਂ ਤੇ ਮਹਾਰਾਜ ਵਿਆਹ ਤਾਂ ਕੀਤਾ ਸੀ ਕਿ ਚਲੋ ਅ, ਘਰ ਰੋਟੀ ਪੱਕਦੀ ਹੋ ਹੋ ਜਾਊਗੀ, ਪਰ ਮੈਨੂੰ ਨਹੀਂ ਪਤਾ।
ਉਹਦੇ ਵਿੱਚ ਵੀ ਬੱਚਾ ਹੈ ਸੀ?
ਹਾਂ ਹਾਂਜੀ, ਪਹਿਲੇ ਜੋ ਬੱਚਾ ਸੀ ਤੇ ਉਹ- ਉਹਦੇ ਵੀ, ਅਹ ਮਤਲਬ ਕਿ ਦੂਜੇ ਵਿਆਹ 'ਚ ਉਹਦਾ ਬੇਟਾ ਬੇਟਾ ਸੀ, ਉਹ ਤੇ ਅਸੀਂ ਰੱਖਣਾ ਨਹੀਂ ਚਾਹੁੰਦੇ, ਇਹ ਇਹ ਮਤਲਬ ਧੱਕੇ ਨਾਲ ਕ- ਕ- ਲੈ ਤੇ ਫਿਰ ਅਸੀਂ ਕਬੂਲ ਕੀਤਾ, ਉਹਨੂੰ ਰੱਖਿਆ। ਅਸੀਂ ਕਿਤੇ ਨਹੀਂ ਉਹਨੂੰ ਅਹ, ਭੇਜਣਾ ਚਾਹੁੰਦੇ, ਅਸੀਂ ਤੇ ਆਪਣਾ ਬੱਚਾ ਸਮਝਿਆ ਸੀ ਉਹਨੂੰ। ਤੇ ਮਤਲਬ ਕਿ ਉਹ ਝੂਠੇ ਨਾਲ ਲਾਈ ਜਾਣ ਡੇ, ਹੁਣ ਝੂਠ ਹੀ ਬੋਲੀ ਜਾਣ ਡੇ ਜੇ।
ਹੁਣ ਕੀ ਮੰਗ ਹੈ ਤੁਹਾਡੀ ਤੁਹਾਡੇ?
ਮੇਰੇ ਕੋਲ ਇਹੋ ਮੰਗ ਹੈ ਪ੍ਰਸ਼ਾਸਨ ਤੋਂ ਤੇ ਐਸਐਸਪੀ ਸਾਹਿਬ ਤੋਂ ਕਿ ਮ- ਮੇਰੇ ਮੈਨੂੰ ਨਿਆਂ ਦਿਵਾਇਆ ਜਾਏ। ਮੈਂ ਬੇਕਸੂਰ ਹਾਂ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਕੁਝ ਨਹੀਂ ਕੀਤਾ।
ਅੱਜ ਤੁਸੀਂ ਪ੍ਰੈਸ ਮੀਟਿੰਗ ਕਰ ਰਹੇ ਹੋ ਤਾਂ ਕੱਲ ਤੁਸੀਂ ਅਹ, ਪੁਲਿਸ ਅਹ,
ਹਾਂ- ਹਾਂਜੀ ਹਾਂਜੀ, ਮੈਂ ਸੱਚਾ ਜੀ, ਮੈਂ ਪਹਿਲਾਂ ਵੀ ਪੇਸ਼ ਹੋਇਆ ਤੇ ਮੈਂ ਹੁਣ ਕੱਲ ਫੇਰ ਪੇਸ਼ ਹੋ ਜਾਣਾ ਜੀ। ਮੈਂ ਕੋਈ ਗੁਨਾਹ ਨਹੀਂ ਜੀ ਕੀਤਾ।
ਕੀ ਮੰਗ ਕਰਦੇ ਐਸਐਸਪੀ ਸਾਹਿਬ?
ਅ ਮੈਂ ਐਸਐਸਪੀ ਸਾਹਿਬ ਕੋਲ ਇਹ ਮੰਗ ਕਰਦਾ, ਮੈਨੂੰ ਨਿਆਂ ਦਿਵਾਇਆ ਜਾਏ, ਮੈਨੂੰ ਇਨਸਾਫ ਦਿਵਾਇਆ ਜਾਏ ਜੀ। ਮੇਰੇ ਬੱਚੇ ਨੇ, ਮੇਰੇ ਤੋਂ ਬਗੈਰ ਤੇ ਬੱਚੇ ਰੁੱਲ ਜਾਣਗੇ।
ਜੀ ਕੀ
ਹਾਂ ਹਾਂਜੀ, ਮ- ਮਤਲਬ ਕਿ ਬੱਚੇ ਰੁੱਲ ਜਾਣਗੇ ਤੇ ਅ, ਮਤਲਬ ਕਿ ਜੇ ਉਹ ਇੱਥੇ ਕਮਾਉਣ ਵਾਲਾ ਹੀ ਨਾ ਕੋਈ ਰਿਹਾ। ਮੇਰਾ ਪਹਿਲਾ ਪਿਓ ਮਰ ਗਿਆ ਤੇ ਹੁਣ ਮੈਂ ਹੀ ਇਹਨਾਂ ਦਾ ਸਹਾਰਾ ਜੀ। ਮੇਰੀ ਮਾਂ ਦੀ ਮਾਂ ਦਾ ਵੀ ਕੋਈ ਬੁਰਾ ਹਾਲ ਹੈ ਜੀ।
ਜੀ ਕੀ?
ਬਰੀਕੀ ਨਾਲ ਅ, ਅ, ਕੇਸ ਦੀ ਜਾਂਚ ਅ, ਕੀਤੀ ਜਾਏ, ਜਾਂਚ ਕੀਤੀ ਜਾਏ ਜੀ।
ਇਹ ਬਿਲਕੁਲ ਝੂਠ ਹੈ। ਕੋਈ ਜਦੋਂ ਵੀ ਕੋਈ ਬੇਟਾ ਜਾਂ ਬੇਟੀ ਹੋਣ ਵਾਲੀ ਹੁੰਦੀ ਸੀ, ਅਸੀਂ ਆਂਗਣਵਾੜੀ ਲਿਖਾਉਂਦੇ, ਉੱਥੋਂ ਟੀਕੇ ਲਵਾਉਣੇ ਆ, ਉੱਥੋਂ ਦਵਾਈਆਂ ਲੈਣੀਆਂ ਅਤੇ ਉਹ ਕੋਈ ਗੱਲਬਾਤ ਨਹੀਂ ਸੀ, ਕੁਛ ਨਹੀਂ ਸੀ। ਉਹ ਬੱਚਾ ਚ- ਕਰਨਾ ਹੀ ਨਹੀਂ ਸੀ ਚਾਹੁੰਦੀ।
ਜਿਹੜਾ ਝਗੜਾ ਹੋ ਗਿਆ ਨੇ ਕੀਤੀ ਹੈ ਕਿ ਤੁਹਾਡੇ ਦੂਜੇ ਬੇਟੇ ਦਾ ਜਿਹੜਾ ਵੱਖਰਾ ਸੀ, ਤੁਹਾਡੇ ਤੋਂ ਬੋਲ ਚਾਲ ਨਹੀਂ ਹੈ ਨਹੀਂ, ਉਹਦਾ ਨਾਂ ਵਿੱਚ ਆ ਗਿਆ, ਉਹ ਕੀ ਕਹਿਣਾ ਚਾਹੁੰਦੇ ਹੋ?
ਉਹ ਬਿਲਕੁਲ ਬੇਕਸੂਰ ਆ। ਉਹ ਚੀਕਾਂ ਸੁਣ ਕੇ ਉਹਦੀਆਂ ਫੇਰ ਆਏ ਅੰਦਰ ਘਰ। ਉਹਦੇ ਅੰ- ਵੀ ਮਤਲਬ ਉਹਨਾਂ ਨੇ ਨਾਲ ਤੇ ਤੁਰਨਾ ਹੀ ਸੀ ਵੀ ਉਹ ਬੱਚਾ ਇਕੱਲਾ ਸੀ ਮੇਰਾ ਤੇ ਉਹ ਨਾਲ ਲੈ ਕੇ ਤੇ ਹਸਪਤਾਲ ਗਏ ਆ। ਉਹਨਾਂ ਦਾ ਵਿੱਚ ਕੋਈ ਅਨ- ਕੋਈ ਗੱਲਬਾਤ ਨਹੀਂ ਹੈਗੀ।
ਜਿੱਦਾਂ ਉਹਨੇ ਅੱਗ ਲਾ ਲਈ ਹੈ, ਮਤਲਬ ਕਿ ਤੁਹਾਡੇ ਬੱਚੇ ਦੇ, ਤੁਹਾਡੇ ਦੂਜੇ ਬੱਚੇ ਦੇ ਬੱਚਾ, ਕੀ ਸਰਕਾਰ ਤੋਂ ਤੁਸੀਂ ਮੰਗ ਕਰਨਾ ਚਾਹੁੰਦੇ ਹੋ?
ਮੈਂ ਇਹੋ ਹੱਥ ਜੋੜ ਕੇ ਬੇਨਤੀ ਕਰਨੀ ਆ ਕਿ ਮੇਰੇ ਬੱਚੇ ਨੂੰ ਇਨਸਾਫ ਮਿਲੇ। ਉਹੋ ਹੀ ਕਮਾਉਣ ਵਾਲਾ ਤੇ ਅਸੀਂ ਤਿੰਨ ਜਣੇ ਖਾਣ ਵਾਲੇ। ਬਸ ਇਹੋ ਹੀ ਰ- ਉਹਦੇ ਕੋਲ ਇਨਸਾਫ ਮੰਗਦੇ ਆ। ਇੱਕ ਬੇਟਾ ਸੀ ਉਹਦਾ ਪਹਿਲਾਂ, ਉਹ ਵੀ ਮੇਰੇ ਮੇਰੇ ਕੋਲ ਖੋਹ ਕੇ ਲੈ ਗਏ ਆ ਵੀ ਅਸੀਂ ਨਹੀਂ ਇੱਥੇ ਰਹਿਣ ਦੇਣਾ।
ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ।
ਹਾਂਜੀ, ਬਰੀਕੀ ਨਾਲ ਜਾਂਚ ਹੋਣੀ ਚਾਹੀਦੀ।